ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਹੇ ਖੇਤੀਬਾੜੀ ਦੇ ਕੰਮ। ਤੇ ਕਾਲੇ ਬਾਈ ਨੂੰ ਫੋਨ ਕਰਿਆ ਤਾਂ ਬਾਈ ਤੇਰਾਂ ਤਰੀਕ ਦਿੱਤੀ ਆ ਉਹਨੇ ਵੀ ਵੱਢ ਦੂੰਗੇ। ਚਲੋ ਜੀਰੀ ਖੜੀ ਆ ਆਪਣੀ, ਗਿਰੀ ਵੀ ਨਹੀਂ ਹੈਗੀ, ਦੋ ਚਾਰ ਦਿਨ ਦੇ ਵਿੱਚ ਖੜਨ ਦੇ ਵਿੱਚ ਹੁੰਦਾ ਵੀ ਕੁਛ ਨਹੀਂ। ਬਾਕੀ ਮੰਡੀਆਂ 'ਚ ਖਰੀਦ ਸ਼ੁਰੂ ਹੋ ਗਈ, ਤਿੰਨ ਚਾਰ ਦਿਨ ਉੱਥੇ ਵੀ ਜਿਨ੍ਹਾਂ ਨੇ ਘਰ ਟਰਾਲੇ ਖੜਾਏ ਤੇ ਵੱਢ ਕੇ ਹੁਣ ਤੋਲਣੇ ਆ, ਬੰਦੇ ਤਾਂ ਉਨੇ ਕੇ ਆ ਤੋਲਣ ਵਾਲੇ, ਜੀਰੀ ਜ਼ਿਆਦਾ ਵੱਢ ਵੀ ਪੰਜ ਚਾਰ ਦਿਨ ਦੇ ਵਿੱਚ ਉਹ ਵੀ ਕੰਮ ਨਿਬੜ ਲੂਗਾ, ਕੰਮ ਸੁਖਾਲਾ ਸੁਖਾਲਾ ਜਿਹਾ ਪੈ ਜਾਊਗਾ ਜੀ ਜਾਣੀ। ਤੇ ਬਾਕੀ ਚਲੋ ਦੇਖਦੇ ਆ, ਕਿਆ ਪਤਾ ਬਾਈ ਕਹਿੰਦਾ ਉਹ ਤਾਂ ਪਹਿਲਾਂ ਵੀ ਨੰਬਰ ਲੱਗ ਜਾਵੇ, ਇਹ ਵੀ ਕੋਈ ਪਤਾ ਨਹੀਂ। ਤੇ ਬਾਕੀ ਬਾਈ ਚੱਲ ਪਿਆ ਸਰਪੰਚੀ ਵਾਲਾ ਕੰਮ, ਕਾਗਜ਼ ਜਿਹੜੀ ਵਾਸ ਵਾਪਸੀ ਦੀ ਡੇਟ ਤੀ ਬਾਈ ਉਹ ਤੀ ਕੱਲ੍ਹ, ਤੇ ਨੇਤਰ ਬਾਈ ਨੂੰ ਚੋਣ ਨਿਸ਼ਾਨ ਮਿਲ ਗਿਆ ਕੈਮਰਾ। ਤੇ ਚਲੋ ਬਾਕੀ ਬਾਈ ਨਾਲ ਵੀ ਘਰ ਜਾ ਕੇ ਮਿਲਦੇ ਆ, ਉਹਦੇ ਨਾਲ ਵੀ ਮੁਲਾਕਾਤ ਕਰਦੇ ਆ ਵੀ ਕਿੱਕਣਾ ਚੱਲ ਰਿਹਾ ਕੰਮ। ਤੇ ਬਾਕੀ ਹੁਣ ਮੋਟਰ ਪਰ ਆਇਆ ਪਤਾ ਜੀ ਵੀ ਸੁਬਾਹ ਦਾ ਟਾਈਮ ਹੈ, ਓਸ ਪੂਰੀ ਪੈਣ ਲੱਗ ਗਈ। ਸਾਡਾ ਇਲਾਕਾ ਤੁਹਾਨੂੰ ਪਤਾ ਹੈ ਵੀਰੋ, ਕਈ ਇਲਾਕੇ ਦੇ ਵਿੱਚ ਓਸ ਪੈਂਦੀ ਨਹੀਂ, ਲੇਟ ਪੈਂਦੀ ਹੈ। ਸਾਡੇ ਲਾਗਪੁਰ ਦਰਿਆ, ਇੱਧਰ ਨਹਿਰ, ਬਾਕੀ ਬਾਈ ਨਦੀਆਂ 'ਚ ਥੋੜ੍ਹਾ ਥੋੜ੍ਹਾ ਪਾਣੀ ਚੱਲੀ ਜਾਂਦਾ। ਤੇ ਇਸ ਕਰਕੇ ਰੇਤਲੀ ਜਿਹੀ ਜ਼ਮੀਨ ਆ, ਮੌਸਮ ਠੰਡਾ ਵੀ ਛੇਤੀ ਹੁੰਦਾ, ਗਰਮ ਵੀ, ਗਰਮੀ ਵੀ ਛੇਤੀ ਪੈਂਦੀ ਹੈ, ਠੰਡ ਵੀ ਛੇਤੀ ਹੁੰਦੀ ਹੈ। ਤੇ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਨੇਤਰ ਬਾਈ ਕੋਲ ਨੂੰ ਚੱਲਦੇ ਜੀ, ਉਹਦੇ ਵੀ ਸੁਣਦੇ ਆ ਵਿਚਾਰ ਕਿਆ ਕਹਿੰਦਾ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਬੈਠੇ ਇੱਧਰ ਦਲਵੀਰ ਵੱਲ ਨੂੰ ਮਿਲੋ ਪਹਿਲਾਂ।
ਵਾਹ ਜੀ ਵਾਹ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਕਿੱਧਰ ਘੁੰਮਦਾ ਫਿਰਦਾ ਆ ਗਿਆ, ਨਾਲੇ ਤੈਨੂੰ ਪਤਾ ਲੱਗਿਆ ਕਾਹਦੀਆਂ?
ਪਹਿਲਾਂ ਤਾਂ ਭਾਈ ਵਧਾਈਆਂ, ਕੈਮਰੇ ਵਾਲੇ ਨੂੰ ਕੈਮਰਾ ਮਿਲ ਗਿਆ, ਚੋਣ ਨਿਸ਼ਾਨ।
ਹਾਂ, ਚੋਣ ਨਿਸ਼ਾਨ ਆਪਾਂ ਨੇ ਕੈਮਰਾ ਲੈ ਲਿਆ।
ਹਾਂ,
ਉੱਥੇ ਹੈਗੇ ਤੇ ਮੈਂ ਕਹਿੰਦਾ ਵੀਹ ਦੇ ਕਰੀਬ ਸੀਗੇ, ਠੀਕ ਹੈ ਨਾ।
ਅੱਛਾ,
ਤੇ ਆਪਾਂ ਨੇ ਚੂਜ਼ ਕਰੇ, ਟਰੈਕਟਰ ਵੀ ਤਾਂ, ਫਲਾਣਾ ਵੀ ਤਾਂ, ਢਿਮਕਾ ਵੀ ਤਾਂ, ਅਮਕਾ ਵੀ ਤਾਂ।
ਹਾਂ
ਜਦ ਕੈਮਰਾ ਆਇਆ, ਮਹਾ ਓਹੋ, ਇਹਨੇ ਸਾਨੂੰ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਸਾਰੇ ਇੰਨੇ ਪਿਆਰੇ ਪਿਆਰੇ ਸਰੋਤਿਆਂ ਨੂੰ ਮਿਲਾਇਆ ਜਿਹੜੇ ਸਾਡੀ ਇੰਨੀ ਕਦਰ ਕਰਦੇ ਨੇ, ਹਨਾ,
ਹਾਂ
ਬਿਲਕੁਲ ਬਿਲਕੁਲ।
ਹਾਂ
ਕਿੰਨਾ ਪਿਆਰ ਕਰਦੇ ਨੇ ਸਾਨੂੰ ਇਹ ਸਬਸਕ੍ਰਾਈਬ ਵੀਰ ਸਾਡੇ, ਭੈਣਾਂ ਸਾਡੀਆਂ, ਬਈ ਉਹ ਸਾਡੇ ਲਈ ਕਿੰਨੀਆਂ ਦੁਆਵਾਂ ਵੀ ਕਰਦੇ ਨੇ ਬਾਹਰ ਬੈਠੇ, ਹਨਾ।
ਹਾਂ,
ਤੇ ਉਹਨਾਂ ਨੂੰ ਮਿਲਾਇਆ ਇਸ ਕੈਮਰੇ ਨੇ ਹੈ, ਤੇ ਫਿਰ ਮਹਾ ਵੀ ਕੈਮਰਾ ਹੀ ਕਿਉਂ ਨਾ ਯੂਜ਼ ਕੀਤਾ ਜਾਵੇ। ਤੇ ਗਾਹਾਂ ਨੂੰ ਇੱਕ ਹੋਰ ਚੀਜ਼ ਹੈ, ਚਲੋ ਜੇ ਬਾਬੇ ਨਾਨਕ ਨੇ ਤੇ ਨਗਰ ਨਿਵਾਸੀਆਂ ਨੇ ਵਡਿਆਈ ਬਖਸ਼ਤੀ, ਆਪਾਂ ਸਾਰਾ ਕੰਮ ਕੈਮਰੇ 'ਚ ਕਰਿਆ ਕਰਾਂਗੇ, ਦੱਸਿਆ ਕਰਾਂਗੇ ਇੰਨੀ ਗ੍ਰਾਂਟ ਆ ਗਈ, ਇੱਥੇ ਲੱਗ ਗਏ, ਪਾਰਦਰਸ਼ੀ ਕੰਮ ਸਾਰੇ ਏ ਟੂ ਜ਼ੈਡ, ਠੀਕ ਹੈ ਨਾ।
ਟਿਕਾਣੇ ਮਾਰੀ ਗੱਲ। ਹਾਂ ਹਾਂ, ਆ ਤੇਰੇ ਲੋ ਜੀ, ਸਿਰਾ ਹੀ ਚੱਕਦਾ ਕੰਮ ਦਾ।
ਨਾ ਰੁਪਈਆ ਖਾਣਾ, ਨਾ ਕਿਸੇ ਨੂੰ ਖਾਣ ਦੇਣਾ।
ਆਹ ਮਾਰੀ ਗੱਲ।
ਜਿੱਥੇ ਕਿਸੇ ਨੇ ਲੱਗਦਾ ਕਿਸੇ ਨੇ ਉਂਗਲੀ ਕਰਤੀ ਜਦੇ ਅਗਲੇ ਨੂੰ ਜਦੇ ਕਹਿਣਾ ਆਓ ਬੈਠੋ ਦੇਖੋ ਹਿਸਾਬ ਕਿਤਾਬ ਭਾਈ, ਠੀਕ ਹੈ ਨਾ।
ਹਾਂ ਹਾਂ
ਬਿਲਕੁਲ।
ਬਹੁਤ ਗੱਲਾਂ ਹੈ ਜਿਹੜੀਆਂ ਕਿ ਮਤਲਬ ਲੁਕਦੀਆਂ ਰਹਿੰਦੀਆਂ ਪਿਛਲੀਆਂ ਪੰਚਾਇਤਾਂ ਨੇ ਲੁਕੋਈਆਂ ਹੋਣਗੀਆਂ। ਚਲੋ ਸਾਰੀਆਂ ਪੰਚਾਇਤਾਂ ਨੂੰ ਨਹੀਂ ਮੈਂ ਗੱਲ ਕਰਦਾ, ਕੁਛ ਪੰਚਾਇਤਾਂ ਵਧੀਆ ਵੀ ਸੀ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤੇ ਆ, ਪਰ ਕੁਛ ਪੰਚਾਇਤਾਂ ਨੇ ਬਹੁਤ ਲੁਕੋ ਕੇ, ਸੈਕਟਰੀਆਂ ਕੋਲ ਮਿਲ ਕੇ, ਕਿਸੇ ਕੋਲ ਮਿਲ ਕੇ, ਯੇ ਵੋ ਮਿਲ ਕੇ ਬਹੁਤ ਕੁਛ ਗਲਤ ਕੰਮ ਕੀਤੇ ਆ।
ਹੂੰ
ਪਰ ਆਪਣੇ ਵਾਲਾ ਕੰਮ ਜਿਹੜਾ ਹੋਊਗਾ ਪਾਰਦਰਸ਼ੀ ਹੋਊਗਾ, ਜੇ ਵਡਿਆਈ ਬਖਸ਼ੀ ਨਗਰ ਨਿਵਾਸੀਆਂ ਨੇ ਤਾਂ।
ਹੂੰ ਹੂੰ
ਬਾਕੀ ਗੱਲ ਮੈਂ ਆਪਣੇ ਵਾਲੇ ਬਲੌਗ ਦੇ ਵਿੱਚ ਵੀ ਕਹਿ ਕੇ ਆਇਆ ਵੀ ਜੇ ਵਡਿਆਈ ਬਖਸ਼ਤੀ ਤਾਂ ਜ਼ਿੰਮੇਵਾਰੀ ਪੂਰੀ ਤਨਦੇਹੀ ਨਿਭਾਵਾਂਗੇ, ਜੇ ਨਾ ਵਡਿਆਈ ਬਖਸ਼ਤੀ ਨੇਤਰ ਨੇ ਸ਼ੁਰ ਕਦੇ ਇੱਧਰ ਨੂੰ ਕਦੇ ਸ਼ੁਰ ਇੱਧਰ ਨੂੰ।
ਫੇਰ ਵੀ ਅੱਛਾ।
ਵੈਸੇ ਬੰਦਾ ਆਜ਼ਾਦ ਰਹਿ ਕੇ ਖੁਸ਼ ਹੁੰਦਾ।
ਹੂੰ
ਜੇ ਕੌਣ ਕਿਹੜਾ ਕਹਿੰਦਾ ਵੀ ਮੇਰੇ ਗਲ ਦੇ ਵਿੱਚ ਸੰਗਲ ਪੈ ਜਾਵੇ, ਪਰ ਇਹ ਹਟੇ ਨਹੀਂ ਆ ਬੈਠੇ ਇੱਧਰ ਯੂਟਿਊਬਰ ਸਾਰੇ ਨੇ ਮੇਰੇ ਗਲ 'ਚ ਸੰਗਲ ਪਾ ਕੇ ਬੰਨ ਲਿਆ।
ਹਾਂ ਨਹੀਂ, ਸਾਨੂੰ ਮਾਣ ਤਾਂ ਜਿਹਦੇ ਪਰ ਜਿਹਦੇ ਪਰ ਮਾਣ ਹੁੰਦਾ ਉਹਨੂੰ ਹੀ ਕਹਿ ਹੁੰਦਾ।
ਇਹਨਾਂ ਤੇ ਜਰ ਨਹੀਂ ਹੋਇਆ, ਜਰ ਨਹੀਂ ਹੋਇਆ ਇਹਨਾਂ ਇਹ ਨਹੀਂ, ਇਹਨਾਂ ਤੇ ਜਰ ਨਹੀਂ ਹੋਇਆ ਵੀ ਨੇਤਰ ਕਦੇ ਹਾਂਗਕਾਂਗ ਨੂੰ ਚਲੇ ਜਾਂਦਾ, ਕਦੇ ਕਿਤੇ ਨੂੰ ਚਲੇ, ਇਹਨੂੰ ਬੰਨ ਕੇ ਬਿਠਾ ਲਓ ਇੱਥੇ ਪਿੰਡ ਦੇ ਵਿੱਚ।
ਹਾਂ ਸਹੀ ਗੱਲ।
ਹੈਂ ਸੇਵਾ ਹੈ, ਸੇਵਾ।
ਹੁਣ ਪੰਜ ਸੱਤ ਦਿਨ ਆਪਣੀ ਮਿਹਨਤ ਕਰ ਪੂਰੀ, ਇਹੀ ਰਲ ਮਿਲ ਕੇ, ਠੀਕ ਆ।
ਦੇਖੋ ਸਾਰਿਆਂ ਨੇ ਰਲ ਮਿਲ ਕੇ ਉਹ ਕਰਨੀ ਆ, ਆਪਾਂ ਬੇਨਤੀ ਕਰਨੀ ਆ ਸਾਰਿਆਂ ਕੋਲ ਇੱਕ ਵਾਰ, ਠੀਕ ਹੈ ਨਾ ਵੀ, ਠੀਕ ਹੈ ਨਾ, ਜੇ ਉਹਨਾਂ ਨੂੰ ਲੱਗਦਾ ਏ ਵੀ ਇਹ ਬੰਦਾ ਕਾਬਲ ਹੈ ਸਰਪੰਚੀ ਦੇ, ਇਹ ਸਰਪੰਚੀ ਕਰ ਸਕਦਾ, ਪਿੰਡ ਦਾ ਕੁਝ ਸੁਧਾਰ ਸਕਦਾ ਏ,
ਹਾਂ ਹਾਂ ਬੇਨਤੀ। ਹੂੰ ਇਹ ਪ੍ਰੋਗਰਾਮ ਰੱਖਣਾ ਕਰਦਾ ਸਵੇਰ ਕਿਤੇ ਚੱਲੀਏ ਇਕੱਠੇ ਹੋ ਕੇ,
ਬਣਾਉਂਦੇ ਆ ਪਲਾਨ ਆਪਾਂ ਸਾਰੇ ਮੁੰਡਿਆਂ ਨੂੰ ਇਕੱਠੇ ਕਰਕੇ ਉਹਨਾਂ ਦੇ ਘਰ ਪਲਾਨ ਕਰਕੇ ਜਿੱਕਣਾ ਦੇ ਵੀ ਹੋਈ ਉੱਕਣਾ ਗੱਲ ਕਰਾਂਗੇ, ਤੇ ਜਿਵੇਂ ਦਾ ਵੀ ਪਿੰਡ ਵਾਲੇ ਆਸ਼ੀਰਵਾਦ ਦੇਣਗੇ, ਜੇ ਉਹਨਾਂ ਨੇ ਕਹਿ ਤਾ ਵੀ ਨਾ ਤੂੰ ਸਰਪੰਚੀ ਦੇ ਲਾਇਕ ਨਹੀਂ ਹੈਗਾ, ਆਪਾਂ ਘਰ ਆਰਾਮ ਗੱਲ ਮੰਜੇ 'ਤੇ ਆਪਣੀ ਲੱਤ ਰੱਖ ਕੇ ਐਂ ਪਿਆ ਕਰਾਂਗੇ।
ਉਹੀ ਕਹਿੰਦਾ ਮੈਂ। ਹੂੰ ਸਿਰ ਮੱਥੇ ਆ।
ਜਦ ਜੀ ਕਰਿਆ ਵੀ ਪਾਕਿਸਤਾਨ ਨੂੰ ਜਾਣਾ ਮੱਥਾ ਟੇਕਣ, ਉੱਧਰ ਨੂੰ ਚਲੇ ਗਏ, ਜਦ ਜੀ ਕਰਿਆ ਹਾਂਗਕਾਂਗ ਨੂੰ ਜਾਣਾ, ਉੱਥੇ ਨੂੰ ਚਲੇ ਗਏ।
ਹੂੰ ਹੂੰ
ਵੈਸੇ ਆਜ਼ਾਦ ਬੰਦੇ ਨੂੰ ਜ਼ਿੰਦਗੀ ਕਿਸੇ ਕਿਸੇ ਨੂੰ ਮਿਲਦੀ ਹੈ ਜਿਹੜੀ ਆਜ਼ਾਦੀ ਵਾਲੀ ਹੈ, ਉਹਦੇ ਲਈ ਕਰੈਕਟ ਉਹਦੇ ਹਾਂ ਨਹੀਂ ਫਿਰ ਨਿਭਾਉਣਾ ਨਿਭਾਵਾਂਗੇ।
ਹੂੰ ਪਰ ਜੇ ਤੇਰੇ ਮੋਢੇ ਰੱਖ ਹੋ ਗਿਆ ਪੰਜਾਲਾ ਫਿਰ ਤਨਦੇਹੀ ਵਾਲਾ। ਹਾਂ
ਇਹ ਵੀ ਮੈਨੂੰ ਮੈਨੂੰ ਜੇ ਇੰਨੀ ਆਜ਼ਾਦੀ ਆ ਤਾਂ ਮੇਰੇ ਫਾਦਰ ਸਾਹਿਬ ਹੈ ਨਾ, ਮੇਰਾ ਬ੍ਰਦਰ ਵਿੱਕੀ ਹੋ ਗਿਆ ਹੈ ਨਾ, ਤੁਹਾਡੇ ਭਰਾਵਾਂ ਦਾ ਸਹਾਰਾ।
ਹੂੰ ਹੂੰ ਹਾਂ
ਜਾਂ ਮੈਂ ਕਿਤੇ ਇੱਧਰ ਉੱਧਰ ਨੱਠਿਆ ਫਿਰਦਾ ਹੁੰਦਾ, ਇੱਕ ਦੂਜੇ ਨੂੰ ਆਪਾਂ ਫੋਨ ਮਾਰ ਦਿੰਦੇ, ਮੇਰਾ ਇੰਨਾ ਕੁ ਆਹ ਕੰਮ ਕਰਦੇ, ਉਹਦੇ ਸਿਰ ਪਰ ਛਾਲ ਆ ਜਿਹੜੀ ਜੁਆਇੰਟ ਹੁੰਦਾ ਨਾ ਕੰਮ, ਉਹਦੇ ਗੱਲ ਬਹੁਤ ਫਾਇਦਾ ਹੁੰਦਾ।
ਹੂੰ
ਜਦੋਂ ਇਕੱਲਾ ਹੋਵਾਂ, ਮੰਨ ਲਓ ਮੈਂ ਹੀ ਇਕੱਲਾ ਹੁੰਦਾ, ਆਪਣੀ ਵਾਈਫ ਦੇ ਨਾਲ ਹੁੰਦਾ, ਮੇਰੀ ਕੁੜੀ ਹੁੰਦੀ, ਮੇਰੀ ਟੰਗ ਕਦੀ ਇੱਧਰ ਫਸੀ ਵੀ ਹੋਣੀ ਤੇ ਕਦੇ ਉੱਧਰ ਫਸੀ ਵੀ ਹੋਣੀ,
ਇਕੱਲਾ ਬੰਦਾ ਛੱਡ ਜਾਂਦਾ। ਹੂੰ
ਹੂੰ ਗੱਲ ਇਹ ਤਾਂ ਹੈ।
ਮੇਰਾ ਤਾਂ ਇੱਧਰ ਨੂੰ ਜਾਣਾ ਨਹੀਂ ਤਾਂ ਸਮਾਜ ਸੇਵਾ ਵਾਲੀ ਸਾਈਡ ਨੂੰ ਕੰਮ।
ਹੂੰ ਬਿਲਕੁਲ।
ਹੂੰ ਚਲੋ ਰਲ ਮਿਲ ਕੇ ਬਾਈ ਸਾਰਿਆਂ ਦਾ ਕੰਮ ਚੱਲੀ ਜਾਂਦਾ।
ਇਹ ਗੱਲਾਂ ਜੀ। ਚਲੋ ਬਾਕੀ ਹੂੰ ਹੂੰ
ਇਹ ਤਾਂ ਉਹ ਗੱਲ ਹੈ, ਸੁੱਕੇ ਖੂਹ 'ਚ ਨੂੰ ਜਿਹੀ ਜੀ ਹਾਕ ਮਾਰੀ ਉਹ ਜਿਹਾ ਜਵਾਬ। ਜੇ ਤੂੰ ਕਿਸੇ ਨਾਲ ਖੜਾ ਤਾਂ ਤੇਰੇ ਨਾਲ ਖੜੇ ਆ।
ਹਾਂ ਖੜਨਗੇ, ਇਹ ਵੀ ਗੱਲ ਹੈਗੀ ਹੈ।
ਇਹ ਤੂੰ ਇਹ ਨਾ ਸੋਚੀ ਵੀ ਇਹ ਜੁਆਇੰਟ ਜੇ ਤੂੰ ਖੜਾ ਏ, ਇਹ ਹੈ ਸੁੱਕੇ ਖੂਹ ਦੀ ਜਵਾਬ ਵਾਲਾ।
ਹਾਂ ਇਹ ਵੀ ਗੱਲ ਹੈਗੀ ਹੈ।
ਕਿਸੇ ਸਿਆਣੇ ਨੇ ਕਿਹਾ ਤਾਂ ਵੀ ਚਾਹੇ ਗਾਲੀ ਗਲੋਚ ਕਰ ਲੋ, ਉਹੀ ਜੀ ਆਵਾਜ਼ ਆ ਜਾਣੀ।
ਜੇ ਹਾਂ ਜੇ ਉਹਦੇ ਜਦ ਖੂਹ ਚ ਨੂੰ ਤੂੰ ਗਾਲ ਗਾਲ ਕੱਢ ਲਾ, ਤੈਨੂੰ ਗਾਲ ਦਾ ਜਵਾਬ ਗਾਲ 'ਚ ਮਿਲਣਾ।
ਹਾਂ
ਵਾਹਿਗੁਰੂ ਕਹਿ ਲਾ ਤਾਂ ਵਾਹਿਗੁਰੂ ਆਉਣਾ। ਜਿਹੋ ਜਿਹਾ ਤੂੰ ਕਿਸੇ
ਠੀਕ ਨੀ,
ਜੇ ਬੋਲੂਗੇ।
ਲਈ ਕਰੂੰਗਾ ਉਹੋ ਜਿਹਾ ਅਗਲਾ ਤੇਰੇ ਲਈ ਕਰੂੰਗਾ। ਮਤਲਬ ਆਪਾਂ
ਬਿਲਕੁਲ ਬਿਲਕੁਲ।
ਉਹੀ ਹੈ ਨਾ ਇਹ।
ਕਿਸੇ ਦੇ ਲਈ ਟੋਆ ਪੁੱਟਾਂਗੇ ਤਾਂ ਸਾਡੇ ਮੂਹਰੇ ਰੱਬ ਨੇ ਆਪੇ ਪੁੱਟ ਦੇਣਾ ਮੂਹਰਲੇ ਪਾਸੇ।
ਹੂੰ
ਹਾਂ ਮੇਰੇ ਪੁੱਟ ਵੀ ਹੋਇਆ ਹੋ ਰਿਹਾ ਨਾ, ਮੈਂ ਕਿਸੇ ਦੇ ਵਾਸਤੇ ਪੱਟਿਆ ਹੋਣਾ।
ਹੁਣ ਮੈਨੂੰ ਐਂ ਦੱਸ ਭਾਈ, ਉਹ ਬੈਨਰ ਬੂਨਰ।
ਬੈਨਰ ਬੋਨਰ ਛਪਾਉਂਦੇ ਆ ਅੱਜ।
ਹਾਂ
ਹੁਣ ਮੈਂ ਮਾੜਾ ਜਿਹਾ ਇੱਕ ਕੰਮ ਚੱਲਿਆ ਜ਼ਰੂਰੀ, ਮੈਂ ਬੰਦੇ ਦੀ ਵੇਟ ਕਰ ਰਿਹਾ ਸੀਗਾ, ਤੇ ਉਹ ਤੋਂ ਬਾਅਦ ਨਾਲ ਦੀ ਨਾਲ ਬੈਨਰ ਜੇ ਛਪਵਾ ਕੇ ਫਿਰ ਕਰਦੇ ਆ ਫਿੱਟ ਪ੍ਰੋਗਰਾਮ ਸਾਰਾ ਹੀ।
ਅੱਛਾ, ਸਾਰਾ ਚੱਲਣਾ ਪੈਣਾ ਰਲ ਮਿਲ ਕੇ ਹੁਣ।
ਬਾਕੀ ਹੁਣ ਪਤਾ ਕਿਆ, ਬੈਨਰ ਤਾਂ ਉਹ ਏਰੀਏ 'ਚ ਬਣਾਓ ਜਿੱਥੇ ਮਤਲਬ ਕੋਈ ਜਾਣਦਾ ਨਾ ਹੋਵੇ।
ਨਹੀਂ ਚਲੋ ਮਾੜਾ ਮੋਟਾ ਪੰਪਲੇਟ ਜਾਂ ਕਿਸੇ ਨੂੰ ਕਈਆਂ ਨੂੰ ਪਤਾ ਨਹੀਂ ਕੈਮਰੇ ਦਾ।
ਇੱਕ ਗੱਲ ਆ, ਮੈਂ ਮੰਨ ਗਿਆ, ਮੈਂ ਮੰਨ ਗਿਆ, ਮੈਂ ਮੰਨ ਗਿਆ।
ਹਾਂ
ਕੇਬਲ ਦਾ ਕੰਮ ਕੀਤਾ ਹੋਇਆ ਤਾਂ ਨਾ ਪਿੰਡ ਦੇ ਵਿੱਚ ਕੋਈ ਘਰ ਇਹੋ ਜਿਹਾ ਨਹੀਂ ਵੀ ਜਿਹਦੇ ਨਹੀਂ ਜਾਂਦਾ ਤਾਂ, ਜਿਨ੍ਹਾਂ ਨੂੰ ਮੇਰੇ ਨੇਚਰ ਬਾਰੇ ਨਹੀਂ ਪਤਾ ਤਾਂ ਉਹਨਾਂ ਨੂੰ ਮੇਰੀ ਇਮਾਨਦਾਰੀ ਜਾਂ ਬੇਈਮਾਨੀ ਜੋ ਵੀ ਕੀਤਾ ਸਭ ਕੁਝ ਸਭ ਨੂੰ
ਹਾਂ ਸਾਰਾ ਹੀ ਜਾਣਦੇ ਆ। ਹੂੰ ਸਹੀ ਹੈ।
ਸਭ ਪਤਾ।
ਪਤਾ।
ਹੂੰ ਇਹ ਵੀ ਹੈ।
ਠੀਕ ਹੈ ਨਾ ਗੱਲ? ਉਹ ਆਪਾਂ ਕੋਈ ਨਵੀਂ ਗੱਲ ਤਾਂ ਕਰਨੀ ਨਹੀਂ ਹੈਗੀ। ਜਿਹਨੂੰ ਪਤਾ ਜੇ ਉਹ, ਮੈਂ ਉਹੀ ਕਹਿੰਦਾ ਵੀ ਜੇ ਉਹਨਾਂ ਨੇ ਆਸ਼ੀਰਵਾਦ ਦੇਣਾ ਹੋਇਆ ਭਾਵੇਂ ਤੂੰ ਜਾ ਵੀ ਨਾ, ਪਰ ਆਪਾਂ ਨੇ ਆਪਣਾ ਫਰਜ਼ ਅਦਾ ਕਰਨਾ।
ਪਰ ਬਾਈ ਅਠਾਰਾਂ ਉੱਨੀ ਸਾਲ ਬਾਈ ਵਿਚਰਦਾ ਰਿਹਾ ਪਿੰਡਾਂ 'ਚ
ਬਿਲਕੁਲ ਬਿਲਕੁਲ
ਹਾਂ, ਸ਼ੁਰੂ ਤੋਂ ਹੀ ਵਿਚਰਦੇ ਆ ਆਪਾਂ ਯਾਰ, ਆਪਾਂ ਉਹ ਤਾਂ ਕੋਈ ਗੱਲ ਨਹੀਂ, ਨਾਲੇ ਕਿਸੇ ਨੂੰ ਨਹੀਂ ਤੰਗ ਨਹੀਂ ਕੀਤਾ, ਅਗਲੇ ਨੂੰ ਪਤਾ ਯਾਰ।
ਕੇਬਲ ਦੇ ਜ਼ਰੀਏ। ਹੂੰ
ਬਸ ਆਪਾਂ ਕੋਈ ਆਪਣੀ, ਮੈਂ ਆਪਣੀ ਖੂਬੀ ਨਹੀਂ ਗਿਣਾਉਣਾ ਚਾਹੁੰਦਾ ਵੀ ਮੈਂ ਐਂ ਕਰਤਾ ਐਂ ਕਰਤਾ, ਲੋੜ ਨਹੀਂ ਹੈਗੀ, ਠੀਕ ਹੈ ਨਾ?
ਠੀਕ ਆ
ਉਹ ਨਗਰ ਨੂੰ ਪਤਾ, ਤੈਨੂੰ ਪਤਾ, ਸਰਬਜੀਤ ਤੈਨੂੰ ਪਤਾ, ਉਧਰ ਪਰ ਪਰਲੇ ਪਾਸੇ ਵਾਲੇ ਨੂੰ ਪਤਾ, ਉਹ ਪਰਲੇ ਪਾਸੇ ਸਾਰੇ ਪਿੰਡ ਨੂੰ ਤਾਂ ਪਤਾ ਵੀ ਕਿਹੋ ਜਿਹਾ ਬੰਦਾ ਕਿਹੋ ਜਿਹਾ ਨਹੀਂ ਹੈਗਾ, ਹਨਾ?
ਸਾਰੀ ਬਾਈ। ਹੂੰ ਹੂੰ ਸਹੀ ਗੱਲ ਆ।
ਹੂੰ, ਇਹ ਗੱਲ ਆ ਭਾਈ।
ਚਲੋ ਬਾਕੀ ਠੀਕ ਆ ਬਾਈ, ਹੌਸਲਾ ਚਾਹੀਦਾ ਖੜਨ ਖਾਤਰ ਵੀ ਦਲਵੀਰ,
ਤੇ
ਹਾਂਜੀ ਹਾਂ, ਜ਼ਰੂਰ, ਹੌਸਲੇ ਵੀ ਨਹੀਂ ਸਾਰਾ ਕੁਝ ਬਿਨਾਂ
ਠੀਕ ਨੀ?
ਹੂੰ, ਹੌਸਲੇ ਕਾਹਦੇ ਆ
ਹੌਸਲੇ
ਹੁਣ ਡਾਹ ਤਾਂ ਲਾਤੀ, ਹੁਣ ਨਾਲ ਪਰ
ਬਿਨਾਂ ਹੌਸਲੇ
ਹੈ
ਡਾਹ ਤਾਂ ਲਾਤੀ, ਹੁਣ ਨਾਲ ਐਨ ਪੂਰੇ ਮੋਢੇ ਨਾਲ ਮੋਢਾ
ਨਾਲੇ ਐ।
ਨਾ। ਉਹਦਾ ਉਹ ਤਾਂ ਦੇਖੋ ਵੀ ਗੱਲ ਸੁਣ ਵੀ ਇਹ ਉਹ ਫਿਰ ਬੰਦੇ ਠੀਕ ਨਹੀਂ ਹੁੰਦੇ ਹੈਗੇ ਵੀ ਜਿਹੜੇ ਕਿਸੇ ਨੂੰ ਪੌੜੀ ਚੜਾ ਕੇ ਪਿੱਛੇ ਤੇ ਕੋਠੇ 'ਤੇ ਚੜਾ ਕੇ ਪਿੱਛੇ ਤੇ ਪੌੜੀ ਚੱਕ ਲਵੇ, ਫਿਰ ਉਹ ਉਹਨਾਂ ਦਾ ਫਿਰ ਲੋਕ ਵਿਸ਼ਵਾਸ ਨਹੀਂ ਕਰਦੇ ਬਾਅਦ ਦੇ ਵਿੱਚ, ਹਨਾ?
ਲਾ ਕੇ ਚੱਲਣਾ ਪੈਣਾ। ਆਹ ਚੱਕ ਲਵੇ। ਹਾਂ ਹਾਂ
ਚਲੋ ਇੱਕ ਵਾਰ ਹੋ ਜੂ, ਮੁੜ ਕੇ ਵਿਸ਼ਵਾਸ ਉੱਠ ਖੜਦਾ ਬੰਦੇ ਦਾ ਯਾਰ ਵੀ ਠੀਕ ਨਹੀਂ ਹੈਗੀ ਕਹਾਣੀ, ਹਨਾ? ਉਹ ਕਦੇ ਉਹ ਕਦੇ ਕਰਨੀ ਵੀ ਨਹੀਂ ਚਾਹੀਦੀ, ਨਾ ਅਸੀਂ ਕਦੇ ਕਿਸੇ ਨਾਲ ਕਰੀਏ ਜਿਹਦੇ ਕੋਲ ਵਾਅਦਾ ਕੀਤਾ, ਜੇ ਅਸੀਂ ਚਾਹੇ ਚੰਗੇ ਕਾ ਖੜ ਗਏ ਚਾਹੇ ਮਾੜੇ ਕਾ ਖੜ ਗਏ, ਹਨਾ? ਤਾਂ
ਬਿਲਕੁਲ,
ਠੀਕ ਆ, ਵਧੀਆ ਰਲ ਮਿਲ।
ਆਪਾਂ ਨੇ ਕਦੇ ਪਿੱਠ ਨਹੀਂ ਦਿਖਾਈ ਉਸ ਗੱਲ ਦੇ ਉੱਪਰ, ਹਨਾ?
ਦਿਖਾਉਣੀ ਚਾਹੀਦੀ ਵੀ ਨਹੀਂ।
ਹਾਂ, ਬਾਕੀ ਸਾਰੇ ਆਪਣੇ ਨਾਲ ਆ, ਇਹੋ ਜਿਹੀ ਕੋਈ ਗੱਲ ਨਹੀਂ।
ਚਲੋ।
ਸਾਰਿਆਂ ਦੇ ਸਵੇਰ ਸ਼ਾਮ ਮੈਨੂੰ ਫੋਨ ਆਉਂਦੇ ਆ, ਕਹਿੰਦੇ ਬਾਈ ਜਦੋਂ ਵੀ ਕੋਈ ਕੰਮ ਹੋਇਆ ਦੱਸੀ।
ਹੂੰ
ਤੇ ਹੁਣ ਪਲਾਨ ਬਣ ਗਿਆ, ਕੱਲ੍ਹ ਆਪਾਂ ਨੂੰ ਚੋਣ ਨਿਸ਼ਾਨ ਮਿਲ ਗਿਆ, ਅੱਜ ਆਪਾਂ ਨੇ ਪਲਾਨ ਕਰਕੇ ਦੇਖ ਲੈਣਾ ਜਿੱਦਾਂ ਵੀ ਹੈਗਾ, ਸ਼ਾਮ ਨੂੰ ਇਕੱਠੇ ਕਰਕੇ ਵੀ ਕਿੱਦਾਂ ਕਿੱਦਾਂ ਕਰਨਾ, ਸਾਰਿਆਂ ਦੇ ਸਹਿਯੋਗ ਦੇ ਨਾਲੇ ਵੀ ਕਦੋਂ ਪਿੰਡ 'ਚ ਘੁੰਮਣਾ ਆਪਾਂ ਨੇ ਜਾਂ ਕਿਹਨੂੰ ਕਹਿ ਸਕਦੇ ਹਾਂ ਆਪਾਂ।
ਹੂੰ ਨਾ ਨਾ ਠੀਕ ਹੈ।
ਕੋਈ ਬੰਦੇ ਦੀ ਕੋਈ ਗੱਲ ਆ ਵੀ ਮੇਰੀਆਂ ਗੱਲਾਂ ਤੇ ਕਿਸੇ ਨੂੰ ਦੁੱਖ ਲੱਗਿਆ ਵਾ ਹੋਵੇ, ਅਗਲੇ ਨੂੰ ਕਹਿਣਾ ਹਨਾ ਵੀ ਬਾਈ ਤੂੰ ਜਾ ਕੇ ਕਹਿ ਉਹਨੂੰ, ਹਨਾ?
ਹੂੰ
ਬੰਦਾ ਕਈ ਵਾਰ ਕਈ ਮਾਈਂਡ ਕਰ ਜਾਂਦੇ ਆ ਵੀ ਯਾਰ ਸਾਨੂੰ ਤਾਂ ਕਿਹਾ ਹੀ ਨਹੀਂ ਹੈਗਾ ਕੁਝ ਵੀ ਹਾਲ, ਹਨਾ?
ਸਹੀ ਗੱਲ ਹੈ, ਵਿੱਚ ਕਿਸੇ ਨੂੰ ਪਾ ਕੇ ਵੀ ਹੋ ਜਾਂਦੀ ਹੈ ਗੱਲ।
ਕਿਸੇ ਨੇ ਹੋ ਜਾਂਦੀ ਕਈ ਵਾਰ ਮਨ ਦੇ ਵਿੱਚ, ਚਲੋ ਪਰ ਜਾਣੀ
ਹਾਂ ਇਹ ਹੋ ਜਾਂਦਾ, ਠੀਕ ਨਹੀਂ? ਹੋਰ ਹੋਰ ਕੈਂਡੀਡੇਟ ਵੀ ਆ, ਉਹ ਵੀ ਸਾਨੂੰ ਕਿਸੇ ਦੇ ਜ਼ਰੀਏ ਕਹਿ ਸਕਦੇ ਆ।
ਹਾਂ, ਤੇ ਜਾਣੀ ਇਹ ਇੱਕ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਤੇਰੀ ਵੀਡੀਓ ਦੇ ਮਾਧਿਅਮ ਤੇ ਸਰਬਜੀਤ, ਚਲੋ ਪੰਜਾਬ ਵਿੱਚ ਵੀ ਤੇਰੀ ਵੀਡੀਓ ਦੇਖਦੇ ਆ ਤੇ ਹੋਰ ਪਾਸੇ ਵੀ ਦੇਖਦੇ ਹਨਾ, ਵੀ ਜਿੱਥੇ ਵੀ ਜੇ ਕੋਈ ਸਰਪੰਚ ਚੁਣਨਾ ਜਾਤ ਧਰਮ ਨਾ ਦੇਖੋ, ਠੀਕ ਹੈ ਨਾ, ਬੰਦੇ ਦੀ ਕਾਬਲੀਅਤ ਦੇਖੋ ਸਭ ਤੋਂ ਵਧੀਆ, ਹਨਾ?
ਹਰੇਕ ਪਰ ਤੇ ਇਹ ਸੋਚ ਰੱਖੋ। ਹੂੰ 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 ਹੂੰ
ਨਾ ਕੋਈ ਪਾਰਟੀਬਾਜ਼ੀ ਦੇਖੋ, ਇਹ ਨਾ ਦੇਖੋ ਕਾਂਗਰਸੀ ਆ, ਅਕਾਲੀ ਆ ਜਾਂ ਬੀਜੇਪੀ ਵਾਲਾ ਜਾਂ ਆਮ ਆਦਮੀ ਪਾਰਟੀ ਵਾਲਾ, ਇਹ ਚੀਜ਼ ਨੂੰ ਘੱਟ ਦੇਖੋ, ਬਟ ਦੇਖੋ ਵੀ ਬੰਦਾ ਯਾਰ ਕੰਮ ਕਰ ਸਕਦਾ ਹੈ, ਫਰੀ ਤੁਰ ਸਕਦਾ ਕਿਸੇ ਨਾਲ, ਵੀ ਇਹਦੇ 'ਚ ਹੈਗੀ ਹੈ ਚਾਰ ਪੈਸੇ ਕਿਸੇ ਤੋਂ ਲੈ ਕੇ ਆ ਸਕਦਾ ਕਿ ਨਹੀਂ ਲੈ ਕੇ ਆ ਸਕਦਾ।
ਹੂੰ ਹੂੰ
ਹੁਣ ਕਈ ਦਫਾ ਗੱਲਾਂ ਹੋਰ ਹੋ ਜਾਂਦੀਆਂ, ਚਲੋ ਲੰਬੀ ਚਲੇ ਜਾਣੀ ਗੱਲ, ਫਿਰ ਆਪਾਂ ਲੰਮੀ ਨਾ ਕਰੀਏ, ਹੋਰ ਬਲੌਗ ਬਹੁਤ ਬਣਨੇ ਹਾਲੇ, ਸਾਰਿਆਂ 'ਚ ਗੱਲਾਂ ਕਰਾਂਗੇ, ਸਾਰੀਆਂ ਗੱਲਾਂ ਅੱਜੇ ਖਤਮ ਕਰ ਦੇਣੀਆਂ।
ਚੱਲ ਕੋਈ ਨਹੀਂ, ਹੁਣ ਤੇਰਾ ਵੀ ਟਾਈਮ ਆ, ਬੰਦੇ ਬੰਦੇ ਆ ਗਏ।
ਜਦ ਤੈਨੂੰ ਗੁਰਦੁਆਰੇ 'ਚ ਬੋਲਦਾ ਤਾਂ ਮੈਂ ਲੱਗਿਆ ਪਤਾ ਦੱਸਣ ਵੀ ਆਹ ਆਹ ਕੰਮ ਹੈ, ਕਹਿੰਦੇ ਅਗਲੇ ਪੰਜ ਸਾਲ ਵਾਸਤੇ ਵੀ ਕੰਮ ਛੱਡ ਲੈ, ਹੁਣ ਸਾਰੇ ਹੀ ਕਰ ਦੇਣੇ, ਕਹਿੰਦੇ ਪੰਜ ਸਾਲ 'ਚ।
ਨਹੀਂ ਨਹੀਂ
ਮੈਂ ਕਿਹਾ ਚਲੋ ਕੋਈ ਨਹੀਂ, ਤਾਂ ਹੀ ਰੁਕਿਆ ਤਾ ਨਾ।
ਹਾਂ, ਤਾਂ ਹੀ ਤਾਂ ਤੈਨੂੰ ਰੋਕਿਆ ਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਨੀ?
ਚੱਲ ਮੈਨੂੰ ਮੇਰਾ ਬੰਦਾ ਆ ਗਿਆ, ਤੁਸੀਂ ਕਰੋ ਵਿੱਕੀ ਨਾਲ ਸੰਪਰਕ
ਚਲੋ ਲੈ ਬਾਈ। ਅੱਛਾ ਠੀਕ ਆ ਠੀਕ ਆ, ਬੰਦੇ ਹੁਣ ਬਾਈ ਘੇਰਨੇ ਪੈਂਦੇ ਆਉਂਦੇ ਜਾਂਦੇ।
ਬਾਈ।
ਹਾਂ ਬਾਈ,
ਤਾਂ ਸਾਰਿਆਂ ਨਾਲ ਗੱਲਬਾਤ ਕਰਨੀ ਪੈਣੀ ਆ
ਕਦ ਜੀਰੀ ਵਢਾਉਣੀ ਆ ਹੁਣ?
ਜੀ ਜੀ ਯਾਰ ਟਰਾਲਾ ਰਾਜੂ ਬਾਈ ਤੇ ਪਤਾ ਲੱਗਣਾ ਵੀ ਵਿਹਲਾ ਜੇ ਤਾਂ ਅੱਜ ਹੋ ਗਿਆ ਤਾਂ ਅੱਜੇ ਭਰ ਦੇਣਾ ਟਰਾਲਾ।
ਹੋ ਜਾਣਾ ਹੋ ਜਾਣਾ ਹੋ ਜਾਣਾ।
ਹੋ ਗਿਆ,
ਲੋ ਬਾਈ,
ਤਾਰ ਤੂੰ
ਚੱਲ ਫਿਰ ਤਾਂ ਠੀਕ ਆ।
ਟਰੈਕਟਰ ਵੀ ਲੰਘ ਗਿਆ।
ਉਹਨੂੰ ਕਰਦਾ ਫੋਨ ਵੀ ਟਰਾਲਾ ਦੇ ਜਾ ਮੈਨੂੰ ਇੱਕ ਵਾਰ, ਫਿਰ ਤਾਂ ਅੱਜੇ ਵੜਾ ਦਿੰਦੇ ਆ।
ਆਹ ਤਾਂ ਬਹੁਤ ਵਧੀਆ ਹੋ ਗਿਆ ਵੀ ਚੱਲ ਪਈਆਂ ਮੰਡੀਆਂ।
ਦਲਵੀਰ ਹਾਂ ਵਿਹਲਾ ਹੋ ਗਿਆ ਤੂੰ ਤਾਂ ਜਮਾਂ ਹੀ।
ਹਾਂ,
ਮੈਂ ਜਮਾਂ ਹੀ
ਵੇਚ ਵੀ ਆਇਆ ਤੂੰ ਆ
ਪਾਰਟੀ ਪੂਲਟੀ ਇਹ ਵੀ ਗਿਆ ਵਾ।
ਗਿਆ।
ਤੈਂ ਤਾਂ ਦਿਲੇ ਤੋੜਤਾ ਮੇਰਾ।
ਨਾ ਨਾ, ਇਹ ਵੀ ਗਿਆ
ਉਹਨੇ ਹਜੇ ਉਹ ਹਾਮੀ ਲੱਗਿਆ ਤਾਂ ਭਰ ਤਾਂ ਪਹਿਲੀ ਨਾ ਕਰਤੀ।
ਗਿਆ ਵਾ ਗਿਆ ਵਾ, ਹਲੇ ਭਰ ਨਹੀਂ ਹੋਈ। ਠੀਕ ਨੀ?
ਚੱਲ ਭਰ ਜੂਗੀ, ਜਦ ਮੰਡੀਆਂ ਚੱਲ ਪਿਆ ਭਰ ਜਾਣੀ ਆ।
ਹੂੰ।
ਮੰਡੀ ਆ ਰਾਤ ਉੱਪਰ ਪਾਈ ਸਾਰੀ ਜਿਹੜੀ ਥੱਲੇ ਸਾਰੀ ਹੋਈ ਸੀ।
ਹਾਂ,
ਅੱਛਾ।
ਢੂਈ ਵਾਲੀ ਹਜੇ ਵੀ ਚੈਂ ਚੈਂ ਕਰਦੀ ਹੈ।
ਇਹ ਤਾਂ ਫਿਰ ਜਿੱਦਾਂ ਹਾਰਡ ਲੱਕ।
ਹਾਂ ਹਾਂ।
ਥੋੜੀ ਰਹਿ ਗਈ ਥੱਲੇ। ਤੂੰ ਐਂ ਹਿਸਾਬ ਲਾ ਲਾ ਵੀ ਉਹ ਟਰਾਲੇ 'ਚ ਦੋ ਕਿੱਲਿਆਂ ਦੀ ਪਈ ਹੈ।
ਆਲ।
ਐਂ ਟੀਸੀ ਕੱਢਵੀਂ।
ਅੱਛਾ ਅੱਛਾ।
ਹਾਂ,
ਹੂੰ।
ਠੀਕ ਆ ਠੀਕ ਆ ਠੀਕ ਆ
ਜਿਹੜੀ
ਚਲੋ ਇੱਕ ਇੱਕ ਵਾਰ ਥੱਲੇ ਤਾਰਨ ਨਾਲ ਤੈਨੂੰ ਇਹਦਾ ਫਾਇਦਾ ਹੋਊਗਾ, ਥੱਲੇ ਦੇ ਵਿੱਚ ਥੋੜੀ ਬਹੁਤੀ ਨਰਮਾਈ ਨਰਮੂਈ ਦੀ ਚੱਕ ਹੋਊ।
ਪਰ ਮੈਨੂੰ ਇੱਕ ਹੋਰ ਹੋ ਗਿਆ, ਮੇਰਾ ਵੀ ਕਿੱਲਾ ਇੱਕ ਗੇੜ 'ਚ ਚਲੇ ਗਿਆ।
ਹਾਂ
ਹੁਣ ਜਿਹੜੀ ਰਹਿ ਗਈ ਉਹ ਮੈਂ ਹੁਣ ਛੱਬੀ ਨਾਲ ਲੈ ਕੇ ਜਾਊਂਗਾ।
ਹਾਂ, ਉਹਦੇ ਵਿੱਚ ਹੀ ਲੈ ਜਾ।
ਠੀਕ ਆ।
ਦਸ ਪੰਦਰਾਂ ਦਿਨ ਤੱਕ ਆਊਗੀ ਉਹ।
ਅੱਜ ਕਮਨੀ ਇਹਨਾਂ ਦੀਆਂ ਮੈਂ ਗੱਠਾਂ ਵੀ ਬਣਵਾ ਦੇਣੀਆਂ।
ਗੱਠਾ ਹੀ ਬਣਵਾ ਪਰ ਯਾਰ, ਬਰਸੀਨ ਬੀਜਦੇ ਹੋਈ ਹੈ।
ਨਵੇੜ ਕੰਮ ਬਰਸੀਨ ਬੀਜਦੇ ਹੋਈਏ।
ਆਹ
ਹਾਂ,
ਲਿਆ ਲਿਆ ਉਹਨੂੰ ਛੇਤੀ।
ਦੇਖਦੇ ਆ, ਆਉਣਾ ਉਹਨਾਂ ਨੇ ਰਿਸ਼ਤੇਦਾਰਾਂ ਨੇ ਉਰੇ ਗੱਠਾਂ ਬਣਾਉਣ। ਉਹ ਕਹਿੰਦਾ ਇੱਕ ਦੋ ਕਿੱਲੇ ਹੋਰ ਦਵਾ ਦੇ।
ਉਹ ਤਾਂ ਜਮਾ ਹੀ ਹੈ ਬਾਈ। ਓਏ
ਨਹੀਂ, ਉਹ ਤਾਂ ਠੀਕ ਹੈ ਨਾ, ਨਾਲੇ ਉਹ ਗੁੱਜਰ ਫੋਨ ਕਰਦਾ ਤਾ ਰਾਜੂ ਬਾਈ ਕੋਲ, ਇਹਦਾ ਬਿੱਲੂ ਪਤਾ ਨਹੀਂ ਕਿਹੜਾ ਕਿਹੜਾ ਕਰਦਾ ਤਾ ਫੋਨ।
ਕਿਹੜਾ?
ਕਟਰ ਮਾਰਿਆ ਉਹ ਜੇ- ਜੇ ਗੱਠਾ ਬਣਾਓ ਕੋ ਮਰਜ਼ੀ ਕਰ ਲਓ, ਚੱਕ ਲੈ ਕੇ ਚੱਕ ਲੈ ਗਏ।
ਹਾਂ
ਪੰਜ ਸੌ ਰੁਪਏ ਦਿੱਤਾ ਹੋਈ ਹੈ ਕਟਰ ਦਾ।
ਹੂੰ, ਸਹੀ ਗੱਲ ਆ।
ਹਾਂ।
ਚਲੋ ਬਾਈ, ਚੱਲ ਰਿਹਾ ਕੰਮ।
ਉਹ ਨਹੀਂ ਹੁੰਦਾ ਹੁੰਦਾ।